ਨਮਸਕਾਰ, ਜੈ ਭੀਮ, ਜੈ ਭਾਰਤ, ਨਮੋ ਬੁੱਧਾਏ। ਇਸ ਵੇਲੇ ਮੈਂ ਪਿੰਡ ਤਾਸ ਦੇ ਵਿੱਚ ਖੜਾ ਹਾਂ ਔਰ ਤੁਹਾਨੂੰ ਇੱਧਰ ਦੇ ਹਾਲਾਤ ਜਿਹੜੇ ਦਿਖਾ ਰਿਹਾ। ਇਹ ਦੇਖ ਸਕਦੇ ਹੋ ਤੁਸੀਂ, ਇਹ ਪੂਰੇ ਜਿਹੜੇ ਹੈਗੇ ਆ ਡੇਰੇ ਸੀਗੇ ਔਰ ਪੂਰਾ ਜਿਹੜਾ ਇਸ ਵੇਲੇ ਇਹ ਪਾਣੀ ਕਿੱਥੋਂ ਤੱਕ ਆਇਆ ਸੀ ਇੱਥੇ?
ਪਾਣੀ ਤੁੱਸੀ ਤੱਕ।
ਇਹ ਤੁੱਸੀ ਤੱਕ, ਇਹ ਕਹਿ ਰਹੇ ਨੇ ਕਿ ਤੁੱਸੀ ਤੱਕ ਪਾਣੀ ਆਇਆ ਸੀ। ਤੁਹਾਡਾ ਕਿੰਨਾ ਨੁਕਸਾਨ ਹੋਇਆ?
ਸਾਡਾ ਬੜਾ ਨੁਕਸਾਨ ਹੋ ਗਿਆ, ਕੱਪੜਾ ਲੀੜਾ ਰੁੜ ਗਿਆ, ਡੰਗਰ ਹੀ ਬਚੇ ਆ।
ਡੰਗਰ ਹੀ ਬਚੇ ਆ?
ਹਾਂਜੀ।
ਠੀਕ ਹੈ।
ਹਾਂ।
ਤੇ ਤੁਹਾਨੂੰ ਕੋਈ ਰਾਸ਼ਨ ਪਾਣੀ ਵਗੈਰਾ ਮਿਲਿਆ?
ਰਾਸ਼ਨ ਖਾਣ ਡੰਗਰਾਂ ਨੂੰ ਕੱਖ ਵੀ ਆਪਣੇ ਵਾਸਤੇ ਮਿਲਿਆ।
ਅੱਛਾ, ਡੰਗਰਾਂ ਵਾਸਤੇ ਨਹੀਂ ਮਿਲਿਆ?
ਹਾਂਜੀ।
ਮਤਲਬ ਇਹਦੇ ਚਾਰੇ ਦੀ ਪ੍ਰੋਬਲਮ ਹੈਗੀ ਤੁਹਾਡੇ
ਹਾਂਜੀ, ਹਾਂਜੀ।
ਕੀ ਖਾਣ ਡੀਆਂ ਨੇ ਉਹ ਵਿਚਾਰੀਆਂ?
ਹੁਣ ਕਿਤੇ ਪਾਣੀ 'ਚ
ਉਹ ਸਰਾੜ ਖਾਇਆ ਕਰਦੀਆਂ ਪਾਣੀ 'ਚ ਬੈਠੀ ਸੀ।
ਹਾਂ, ਹਾਂ, ਹਾਂ।
ਹਾਂਜੀ।
ਡੰਗਰ ਬਹੁਤ ਭੁੱਖੇ।
ਠੀਕ ਹੈ।
ਹਾਂਜੀ।
ਸੋ ਇਹ ਕਹਿ ਰਹੇ ਨੇ, ਭਰਾ ਕਹਿ ਰਹੇ ਨੇ ਕਿ ਚਲੋ ਰਾਸ਼ਨ ਤੇ ਇਹਨਾਂ ਨੂੰ ਮਿਲਿਆ। ਇਸ ਵੇਲੇ ਜਿਹੜੀ ਆ ਸਮਾਜ ਸੇਵੀ ਸੰਸਥਾਵਾਂ ਹੈਗੀਆਂ, ਉਹ ਵੀ ਜਿਹੜੀ ਰੋਟੀ ਪਾਣੀ ਲੈ ਕੇ ਆ ਰਹੀਆਂ ਨੇ, ਲੇਕਿਨ ਪਸ਼ੂਆਂ ਦੇ ਵਾਸਤੇ ਕੋਈ ਵੀ ਚਾਰੇ ਦੀ ਜਿਹੜੀ ਬੜੀ ਮੁਸ਼ਕਲ ਹੈਗੀ ਆ। ਇਹ ਦੇਖ ਸਕਦੇ ਹੋ ਤੁਸੀਂ, ਇਹ ਪੂਰੇ ਜਿਹੜੇ ਆ ਇਹ ਘਰ ਜਿਹੜੇ ਇੱਥੇ ਘਰ ਹੈਗੇ ਸੀ ਇਹਨਾਂ ਦੇ, ਉਹ ਸਾਰੇ ਜਿਹੜੇ ਤੁੱਸੀ ਤੇ ਇਸ ਵੇਲੇ ਇਹਨਾਂ ਨੇ ਸ਼ੈਲਟਰ ਜਿਹੜਾ ਲਿਆ ਹੋਇਆ। ਔਰ ਇੱਧਰ ਵੀ ਦੇਖ ਸਕਦੇ ਹੋ ਤੁਸੀਂ, ਇਹ ਪੂਰਾ ਜਿਹੜਾ ਅਜੇ ਤੱਕ ਵੀ ਇਹ ਝੀਲਾਂ ਬਣੀਆਂ ਹੋਈਆਂ ਨੇ ਪਾਣੀ ਦੇ ਨਾਲ। ਇਹ ਦੇਖ ਸਕਦੇ ਹੋ ਤੁਸੀਂ, ਇਹ ਪੂਰਾ ਦਾ ਪੂਰਾ ਇਲਾਕਾ ਜਿਹੜਾ ਜ਼ਮੀਨਾਂ ਹੈਗੀਆਂ ਜਿੱਥੇ ਪਪੂਲਰ ਦਿਖਾਈ ਦੇ ਰਿਹਾ, ਇਹ ਪੂਰਾ ਪਾਣੀ ਨਾਲ ਭਰਿਆ ਹੋਇਆ। ਤੁਹਾਡਾ ਵੀ ਇੱਥੇ ਹੈਗਾ ਸੀ ਘਰ? ਕਿਹੜਾ ਘਰ ਹੈਗਾ ਤੁਹਾਡਾ?
ਸਾਡਾ ਦੂਜੀ ਸਾਈਡ ਹੀ, ਸਾਡੇ ਦੂਜੇ ਰਿਸ਼ਤੇਦਾਰਾਂ ਦਾ, ਸਾਡਾ ਉੱਧਰ ਹੀ, ਉੱਧਰ ਪਾਣੀ ਹੈ ਜੀ।
ਉਧਰ ਪਾਣੀ, ਅਜੇ ਵੀ ਪਾਣੀ ਹੈ?
ਹਾਂਜੀ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਜੀ ਹੋ ਗਿਆ ਬਹੁਤ, ਥੋੜ੍ਹੇ ਬਹੁਤ ਡੰਗਰ ਡੁੰਗਰ ਵੀ ਥੋੜ੍ਹੇ ਬਹੁਤ ਕੱਟੂ ਨਿੱਕੇ ਰੁੜ ਗਏ ਆ।
ਅੱਛਾ।
ਬਾਕੀ ਘਰ ਦਾ ਸਮਾਨ ਵੀ ਥੋੜ੍ਹਾ ਬਹੁਤ ਰੁੜ ਗਿਆ।
ਇਹ ਕਹਿ ਰਹੇ ਨੇ ਕਿ ਇਹਨਾਂ ਦਾ ਘਰ ਦਾ ਸਮਾਨ ਵੀ ਰੁੜ ਗਿਆ ਔਰ ਕੁਝ ਛੋਟੇ ਜਿਹੜੇ ਬੱਚੇ ਹੈਗੇ ਸੀ, ਉਹ ਜਿਹੜੇ ਡੰਗਰਾਂ ਦੇ ਉਹ ਰੁੜ ਗਏ ਆ। ਤੇ ਹੁਣ ਤੁਹਾਨੂੰ ਇਸ ਲਈ ਰੋਟੀ ਵਗੈਰਾ, ਰਾਸ਼ਨ ਵਗੈਰਾ ਮਿਲ ਰਿਹਾ?
ਅਸੀਂ ਪਿੱਛੇ ਚੱਲ ਗਏ ਤੇ ਸੀ J&K 'ਚ।
ਹਾਂ।
ਉੱਧਰ ਡੰਗਰਾਂ ਨੂੰ ਕੁਝ ਪਾਣ ਨੂੰ ਨਹੀਂ ਮਿਲਿਆ, ਫਿਰ ਕੱਲ੍ਹ ਦੇ ਫਿਰ ਇੱਥੇ ਆਏ ਹਾਂ।
ਅੱਛਾ।
ਹਾਂਜੀ, ਲੰਗਰ ਲੂੰਗਰ ਮਿਲਣ ਡਿਆ ਹੈ।
ਲੰਗਰ ਮਿਲਣ ਡਿਆ।
ਹਾਂਜੀ।
ਠੀਕ ਹੈ। ਰਾਸ਼ਨ ਮਿਲਿਆ ਤੁਹਾਨੂੰ, ਸੁੱਕਾ ਰਾਸ਼ਨ?
ਨਹੀਂ, ਰਾਸ਼ਨ ਨਹੀਂ ਮਿਲਿਆ।
ਸੁੱਕਾ ਰਾਸ਼ਨ ਨਹੀਂ ਮਿਲਿਆ?
ਨਹੀਂ।
ਸੋ ਇਹਨਾਂ ਤੱਕ ਅਜੇ ਸੁੱਕੇ ਰਾਸ਼ਨ ਦੀ ਸਪਲਾਈ ਨਹੀਂ ਪਹੁੰਚ ਪਾਈ। ਤੁਹਾਡਾ ਇੱਥੇ ਹੈਗਾ ਡੇਰਾ?
ਨਹੀਂ, ਇਹ ਸਾਡਾ ਹੀ ਹੈ ਜੀ।
ਆਹ ਤੁਹਾਡਾ ਡੇਰਾ। ਸੋ ਦੇਖ ਰਹੇ ਹਾਂ ਕਿ ਕਿੰਨਾ ਇਹਨਾਂ ਦਾ ਨੁਕਸਾਨ ਹੋ ਗਿਆ। ਇਸ ਵੇਲੇ ਇਹਨਾਂ ਕੋਲ ਜਿਹੜੀ ਚਾਰੇ ਦੀ ਜਿਹੜੀ ਵੱਡੀ ਸਮੱਸਿਆ, ਪਸ਼ੂਆਂ ਵਾਸਤੇ ਚਾਰਾ ਨਹੀਂ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇਹਦੇ ਉੱਪਰਲੇ ਪਾਸੇ, ਇਹ ਜੋ ਤੁਸੀਂ ਪਪੂਲਰ ਦੇਖ ਰਹੇ ਹੋ, ਪਪੂਲਰ ਦੇ ਉੱਪਰਲੇ ਪਾਸੇ ਪਿੰਡ ਮਾਖਣ ਪੁਰ ਹੈ ਔਰ ਉਧਰੋਂ ਪਾਣੀ ਜਿਹੜਾ ਚੱਲ ਕੇ ਇਹ ਦੇਖੋ ਇਸ ਵੇਲੇ ਜਿਹੜਾ ਇਹ ਪੂਰਾ ਝੀਲ ਦਾ ਰੂਪ ਜਿਹੜਾ ਬਣਾ ਚੁੱਕਿਆ। ਔਰ ਇਹ ਅੱਗੇ ਨਾਲ ਹੈਗਾ ਤਾਸ਼ ਹੈਗਾ।
ਘਰਾਂ ਦੇ ਵਿੱਚ ਪਸ਼ੂ ਬੰਨ੍ਹਣ ਵਾਸਤੇ ਵੀ ਇਸ ਜਗ੍ਹਾ ਨਹੀਂ ਹੈ। ਇਸ ਕਰਕੇ ਇਹ ਧੁੱਸੀ ਦੇ ਉੱਤੇ ਇਹਨਾਂ ਨੇ ਆਪਣੇ ਪਸ਼ੂ ਜਿਹੜੇ ਉਹ ਸ਼ਿਫਟ ਕੀਤੇ ਆ। ਇਹ ਦੇਖ ਸਕਦੇ ਹੋ ਤੁਸੀਂ ਪਾਣੀ, ਪਾਣੀ ਦੇ ਹਾਲਾਤ ਦੇਖ ਸਕਦੇ ਹੋ। ਅਜੇ ਤੱਕ ਵੀ ਪਾਣੀ ਇੱਥੇ ਭਰਿਆ ਹੋਇਆ। ਦੇਖ ਸਕਦੇ ਹੋ ਤੁਸੀਂ। ਆ ਕਿਆ?
ਕੀ ਕਹਿੰਦੇ?
ਹਾਂ।
ਰਸਤਾ ਸਾਫ਼ ਆ ਅੰਕਲ, ਲੰਘੀ ਆ ਟਰਾਲੀ?
ਜਾਣਾ ਕਿੱਧਰ?
ਪਿੰਡ ਨੂੰ ਹੀ?
ਨਹੀਂ, ਟਰਾਲੀ।
ਆਹੋ, ਆ ਦੂਰ ਪੈ ਜਾਂਦਾ ਨਾ। ਤੁਸੀਂ ਐਸ ਰਾਹ ਆ ਜਾਓ ਕਰੋ ਇੱਧਰ ਨੂੰ। ਤੇ ਤੁਸੀਂ ਤੁਸੀਂ ਠੀਕ ਹੈ, ਰਾਹ ਵਧੀਆ ਵਾ ਸਗੋਂ।
ਅੱਛਾ, ਤੁਸੀਂ ਠੀਕ ਹੈਗੀ ਹੈ? ਅੱਛਾ, ਤੇ ਇਹ ਤੁਹਾਡਾ ਮਤਲਬ ਕਿੰਨਾ ਕੁ ਨੁਕਸਾਨ ਹੋਇਆ?
ਸਾਡੀ ਗਾਈਂ ਰੁੜ ਗਈ ਏ।
ਅੱਛਾ।
ਤੇ ਸਾਡਾ ਡੇਰਾ ਵਿੱਚ ਆ ਤੇ ਲੱਕ ਦਰਿਆ ਦੇ ਆ ਅਸੀਂ।
ਅੱਛਾ, ਇਸ ਵੇਲੇ ਵਿੱਚ ਹੈਗਾ ਤੁਹਾਡਾ ਡੇਰਾ?
ਡੇਰਾ ਤੇ ਇੱਕ ਰਸੋਈ ਰੁੜ ਗਈ ਏ, ਇੱਕ ਬਰਾਂਡਾ ਰੁੜ ਗਿਆ ਵਾ।
ਅੱਛਾ।
ਬੜਾ ਸਮਾਨ ਰੁੜਿਆ, ਟਰੈਕਟਰ ਦਾ ਵੀ ਸਾਰਾ ਨਾਸ ਵੱਜ ਗਿਆ ਮਿੱਟੀ ਚੜ੍ਹ ਚੜ੍ਹ ਕੇ।
ਹਾਂ, ਹਾਂ, ਹਾਂ। ਸੋ ਤੁਸੀਂ ਦੇਖ ਰਹੇ ਹੋ ਕਿ ਇਹਨਾਂ ਦਾ ਇਸ ਵੇਲੇ ਦਰਦ ਛਲਕ ਰਿਹਾ ਕਿ ਇਹਨਾਂ ਦਾ ਪੂਰਾ ਜਿਹੜਾ ਮਕਾਨ, ਰਸੋਈ ਵਗੈਰਾ, ਟਰੈਕਟਰ ਵਗੈਰਾ ਜਿਹੜਾ ਪੂਰਾ ਦਲਦਲ ਦੇ ਵਿੱਚ ਫਸਿਆ ਹੋਇਆ।
ਹਾਂ, ਹਾਂ ਜੀ।
ਜ਼ਮੀਨ ਵੀ ਜਿਹੜੀ ਇਸ ਵੇਲੇ ਜਿਹੜੀ ਆ ਉਹ ਦਲਦਲ
ਉਹ ਕਿਤੇ ਮਿੱਟੀ ਚੜ੍ਹ ਗਈ 5-5 ਫੁੱਟ, 4-4 ਫੁੱਟ ਕਮਾਦ ਤੇ। ਇਹ ਇਹਨਾਂ ਨਾਲ ਕਮਾਦ ਰਹਿ ਗਿਆ ਸਾਰੇ ਉੱਤੇ ਮਾੜੇ ਮਾੜੇ ਆ ਗਈ।
ਮਤਲਬ ਬਰਬਾਦ ਹੋ ਚੁੱਕਾ ਹੈ।
ਬਰਬਾਦ ਹੀ ਹੋ ਗਿਆ ਸਾਰਾ।
ਬਰਬਾਦ ਹੋ ਗਿਆ।
ਅੰਦਰ ਸਮਾਨ ਪਿਆ ਵਾ, ਤੂੜੀ ਆ, ਸਾਰਾ ਹੀ ਲੀੜੇ ਸਾਰੇ ਖਰਾਬ ਹੋ ਗਏ।
ਜੀ, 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 ਜੀ।
ਰਿਹਾ ਹੀ ਕੋਈ ਨਹੀਂ ਲੀੜਾ ਤੇ।
ਠੀਕ।
ਕੀ ਕਰਨਾ ਹੁਣ? ਉਹ ਮਾਂ ਹੀ ਹਵਾ ਉਹਨਾਂ ਧੋਣਾ ਕਿ ਉੱਥੋਂ ਵਿੱਚੋਂ ਸਮਾਨ ਨਿਕਲਦਾ ਨਹੀਂ ਅੰਦਰ, ਇੰਨੀ ਇੰਨੀ ਮਿੱਟੀ ਹੈ ਗਾਰ ਗਾਰ।
ਹਾਂ, ਹਾਂ, ਹਾਂ।
ਤੇ ਫਿਰ ਦਾਣੇ ਦੇ ਇੰਨੀ ਮੁਸ਼ਕ।
ਹਾਂ, ਸੜ ਗਏ, ਸੜ ਗਏ ਸਾਰੇ ਦਾਣੇ ਆ।
ਦਾਣੇ ਸੜ ਕੇ ਮੁਸ਼ਕ ਬੜੀ।
ਸੋ ਕਹਿ ਰਿਹਾ ਕਿ ਜੋ ਰਾਸ਼ਨ ਸੀਗਾ ਇਹਨਾਂ ਦੇ ਸਟਾਕ ਕੀਤਾ ਹੁੰਦਾ ਹੈ ਪੂਰੇ ਸਾਲ ਦਾ, ਉਹਦੇ ਬਾਅਦ ਕਿਉਂਕਿ ਇਹ ਜ਼ਿਮੀਂਦਾਰ ਤਬਕਾ ਹੈਗਾ ਔਰ ਇਹ ਆਪਣੇ ਅਗਲੇ ਸਾਲ ਵਾਸਤੇ ਬੀਜ ਵੀ ਜਿਹੜਾ ਸਟਾਕ ਕਰਕੇ ਰੱਖਦੇ ਆ।
ਬੀਜ ਵੀ, ਕਣਕ।
ਔਰ ਬੀਜ ਵੀ ਜਿਹੜਾ ਉਹ ਵੀ, ਔਰ ਖਾਣ ਵਾਲੀ ਕਣਕ ਜਿਹੜੀ ਉਹ ਵੀ ਬਰਬਾਦ ਹੋ ਗਈ।
ਵਾਧੂ ਸੀ ਸਾਡੇ ਕੋਲ।
ਠੀਕ।
ਪਰ ਰਹੀ ਨਹੀਂ ਹੁਣ। ਚੌਲ ਹਾਂ ਦੋ ਭਰੋਲੇ, ਉਹ ਵੀ ਸਾਰੇ ਗਰਕ ਹੋ ਗਏ।
ਚੌਲ ਵੀ ਗਰਕ ਹੋ ਗਏ। ਸੋ ਦੇਖ ਸਕਦੇ ਆ ਕਿਸ ਤਰ੍ਹਾਂ ਦੇ ਹਾਲਾਤ ਇਸ ਏਰੀਏ ਦੇ ਵਿੱਚ ਬਣੇ ਹੋਏ ਨੇ। ਔਰ ਇਹ ਇੱਧਰ ਨਰੋਟ ਜੈਮਲ ਸਿੰਘ ਬਲਾਕ ਦਾ ਜਿਹੜਾ ਉੱਜ ਦਰਿਆ, ਉੱਜ ਔਰ ਰਾਵੀ ਦੇ ਵਿਚਕਾਰ ਇਹ ਪਿੰਡ ਪੈਂਦਾ, ਲਾਸਟ ਪਿੰਡ ਹੈ ਇੱਧਰੋਂ। ਔਰ ਇਸ ਤੋਂ ਪਾਰ ਤਿੰਨ ਚਾਰ ਪਿੰਡ ਹੈਗੇ ਆ, ਤੂਰ, ਲਸਿਆਣ ਵਗੈਰਾ ਜਿਹੜਾ ਪਿੰਡ ਆ ਉਹ ਪਾਰਲੇ ਪਾਸੇ ਪੈਂਦੇ ਆ। ਇਹ ਦੇਖ ਸਕਦੇ ਹੋ ਤੁਸੀਂ, ਇੱਧਰ ਸਾਰਾ ਜਿਹੜਾ ਪਾਣੀ ਘੁੰਮ ਚੁੱਕਿਆ। ਇਹ ਮੇਰੇ ਖਿਆਲ 'ਚ ਡਿਸਪੈਂਸਰੀ ਹੈਗੀ ਆ ਇਸ ਪਿੰਡ ਦੀ, ਤਾਸ ਦੀ, ਔਰ ਇਹਦੇ ਵੀ ਜਿਹੜੇ ਬੜੇ ਮਾੜੇ ਹਾਲਾਤ ਦਿਖਾਈ ਦੇ ਰਹੇ ਨੇ।
ਇਹ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਅਜੇ ਤੱਕ ਪਾਣੀ ਜਿਹੜਾ ਆ ਉਹ ਖੜਿਆ ਹੋਇਆ। ਇਹ ਪੂਰਾ ਜਿਹੜਾ ਬਰਬਾਦੀ ਦਾ ਮੰਜ਼ਰ ਤੁਹਾਡੇ ਸਾਹਮਣੇ ਹੈਗਾ ਔਰ ਇਹਦੀਆਂ ਤਸਵੀਰਾਂ ਜਿਹੜੀਆਂ। ਤੁਹਾਡਾ ਕਿੰਨਾ ਨੁਕਸਾਨ ਹੋਇਆ?
ਹਾਂਜੀ, ਨੁਕਸਾਨ ਬਹੁਤ ਹੋਇਆ ਸਾਡਾ।
ਜੀ।
ਫਸਲਾਂ ਜਿਹੜੀਆਂ ਮਰ ਚੁੱਕੀਆਂ ਨੇ, ਪਾਣੀ ਬਹੁਤ ਆਇਆ ਸੀ ਪਿੰਡ ਵਿੱਚ। ਤੇ ਇਹ ਧੂਸੀ ਕਾਰਨ ਮੁੰਡੇ ਸਾਰੀ ਰਾਤ ਲੱਗੇ ਰਹੇ, ਬੰਨ ਬੰਨਿਆ। ਪਾਣੀ ਦਾ ਤਾਂ ਬਚਾਇਆ, ਨਹੀਂ ਤੇ ਪਿੰਡ ਰੁੜ ਜਾਣੇ ਸੀ ਇੱਧਰੋਂ ਸਾਰਾ।
ਇਹ ਜਦੋਂ ਪਾਣੀ ਆਇਆ ਸੀ ਤੇ ਤੁਹਾਨੂੰ ਕੋਈ ਅਨਾਉਂਸਮੈਂਟ ਕੀਤੀ ਕਿ ਪਾਣੀ ਆ ਗਿਆ ਤੇ ਤੁਸੀਂ ਇੱਥੋਂ ਨਿਕਲ ਜਾਓ?
ਨਹੀਂ ਨਹੀਂ, ਕੁਛ ਨਹੀਂ, ਸਾਨੂੰ ਕੁਛ ਨਹੀਂ ਕਿਹਾ ਗਿਆ, ਇੱਦਾਂ ਹੀ ਪਾਣੀ ਚੁੱਪ ਚਪੀਤੇ ਆ ਗਿਆ।
ਚੁੱਪ ਚਪੀਤੇ ਆ। ਕਿੰਨੇ ਵਜੇ ਪਾਣੀ ਪਹੁੰਚਿਆ ਤੁਹਾਡੇ ਕੋਲ?
ਪਾਣੀ ਸਾਡੇ ਕੋਲ ਕੋਈ ਸ਼ਾਮ ਦੇ ਕੋਈ 4-5 ਦੇ ਕਰੀਬ ਆ ਗਿਆ।
4-5 ਵਜੇ ਸ਼ਾਮ ਨੂੰ ਤੁਹਾਡੇ ਕੋਲ ਪਾਣੀ ਆ ਗਿਆ।
ਹਾਂ ਹਾਂ।
ਤੇ ਫਿਰ ਤੁਸੀਂ ਬੜੀ ਮੁਸ਼ਕਲ ਨਾਲ ਇੱਥੋਂ ਜਾਨਾਂ ਬਚਾ ਕੇ ਨਿਕਲੇ ਹੋਵੋਗੇ।
ਹਾਂਜੀ ਹਾਂਜੀ, ਇਹ ਧੂਸੀ ਤੇ ਆਣ ਕੇ ਫਿਰ ਮੁੰਡਿਆਂ ਨੇ ਸਾਰੀ ਰਾਤ ਤੱਕ ਇਹ ਬੰਨ ਬੰਨੇ ਇੱਕ ਇੱਧਰੋਂ, ਉੱਧਰ ਵੀ ਅੱਡਿਆਂ ਤੇ ਬਹਿ ਕੇ ਬੰਨ ਬੰਨੇ।
ਠੀਕ ਹੈ। ਹਾਂ ਹਾਂ ਠੀਕ ਹੈ।
ਸਾਰੀ ਰਾਤ ਸੁੱਤੇ ਨਹੀਂ ਮੁੰਡੇ। ਹਾਂਜੀ।
ਤੇ ਹੁਣ ਕੀ ਮੰਗ ਕਰਦੇ ਤੁਸੀਂ ਸਰਕਾਰ ਤੋਂ?
ਇਹੀ ਸਾਡੀਆਂ ਫਸਲਾਂ ਜਿਹੜੀਆਂ ਖਰਾਬ ਹੋ ਗਈਆਂ ਤੇ ਇਹਦੇ ਵਾਸਤੇ ਕੁਛ ਸਰਕਾਰ ਕਰਨ।
ਘਰ ਠੀਕ ਹੈ ਤੁਹਾਡੇ?
ਹਾਂਜੀ, ਘਰ ਬਾਰ ਪਾਣੀ ਪੂਣੀ ਫਿਰ ਗਿਆ ਸੀ ਉੱਦਾਂ ਥੋੜ੍ਹੇ ਬਹੁਤ ਘਰਾਂ 'ਚ, ਤੇ ਜਿਹੜੇ ਉੱਚੇ ਸੀ ਉਹ ਉਹਦਾ ਬਚਾਅ ਸੀ।
ਹਾਂ, ਠੀਕ ਹੈ।
ਹਾਂਜੀ।
ਸੋ ਇਹ ਇੱਥੋਂ ਦੇ ਨਿਵਾਸੀ ਹੈਗੇ ਸੀ ਤਾਸ ਦੇ, ਔਰ ਜਿੰਦਾ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਹਾਲਾਤ ਇਸ ਵੇਲੇ ਜਿਹੜੇ ਇੱਧਰ ਬਣੇ ਹੋਏ ਨੇ ਇਲਾਕੇ ਦੇ। ਹਾਂਜੀ, ਤੁਸੀਂ ਵੀ ਇਸ ਤਾਸ ਦੇ ਰਹਿਣ ਵਾਲੇ?
ਹਾਂਜੀ।
ਤੁਹਾਡਾ ਕਿੰਨਾ ਨੁਕਸਾਨ ਹੋਇਆ?
ਨੁਕਸਾਨ ਫਸਲਾਂ ਦਾ ਨੁਕਸਾਨ, ਡੰਗਰਾਂ ਦਾ ਨੁਕਸਾਨ ਜੀ, ਜ਼ਿਆਦਾ ਨੁਕਸਾਨ ਬਹੁਤ ਪਹੁੰਚ ਰਿਹਾ ਹੈ।
ਫਸਲਾਂ ਦਾ ਨੁਕਸਾਨ ਹੋ ਗਿਆ, ਵੱਡਾ ਨੁਕਸਾਨ ਹੈਗਾ। ਰਾਸ਼ਨ ਪਾਣੀ ਵਗੈਰਾ ਪਹੁੰਚ ਰਿਹਾ?
ਹਾਂਜੀ ਹਾਂਜੀ।
ਠੀਕ ਹੈ।
ਚਲੋ ਇਹ ਵੀ ਚਲੋ ਜੋ
ਤੁਹਾਡਾ ਆਪਣਾ ਰਾਸ਼ਨ ਬਚਿਆ ਜਿਹੜਾ ਸਟਾਕ ਕੀਤਾ ਹੁੰਦਾ?
ਨਹੀਂ, ਉਹ ਨਹੀਂ ਬਚਿਆ ਜੀ, ਉਹ ਨਹੀਂ ਬਚਿਆ ਉਹ ਤਾਂ।
ਉਹ ਨਹੀਂ ਬਚਿਆ? ਇਹ ਹੁੰਦਾ ਨਾ ਜਿਹਦਾ 6 ਮਹੀਨੇ ਵਾਸਤੇ ਰਾਸ਼ਨ ਸਟਾਕ ਕੀਤਾ ਹੁੰਦਾ, ਸਾਲ ਵਾਸਤੇ।
ਹਾਂਜੀ ਹਾਂਜੀ, ਉਹ ਖਤਮ ਹੋ ਗਿਆ।
ਖਤਮ ਹੋ ਗਿਆ। ਬੀਜ ਵਗੈਰਾ ਸਭ ਖਤਮ ਹੋ ਗਿਆ।
ਹਾਂਜੀ, ਉਹ ਸਭ ਖਤਮ ਹੋ ਗਿਆ। ਹੁਣ ਅੱਗੇ ਅਗਲੀਆਂ ਫਸਲਾਂ ਜੋ ਪ੍ਰਸ਼ਾਸਨ ਅੱਗੇ ਜੋ ਤੁਸੀਂ ਜੇ ਬੰਨ ਟੁੱਟੇ ਦੇ ਉਹ ਬੰਨੇ ਜਾਣ ਤੇ ਲੋਕਾਂ ਨੂੰ ਇਹੀ ਹੈ ਵੀ ਚਲੋ ਬੰਨ ਬੰਨੇ ਜਾਣ, ਮੇਨ ਮੁੱਦਾ ਬੰਨ ਦਾ।
ਹੂੰ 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 ਇਹ ਜਿਹੜਾ ਪਾਣੀ ਜਦੋਂ ਆਇਆ ਸੀ ਤੇ ਤੁਹਾਡੇ ਤੱਕ ਕੋਈ ਸੂਚਨਾ ਪਹੁੰਚੀ ਇਹਦੀ?
ਹਾਂਜੀ। ਕੋਈ ਸੂਚਨਾ ਨਹੀਂ ਪਹੁੰਚੀ, ਕੋਈ ਪਹੁੰਚੀ।
ਕੋਈ ਸੂਚਨਾ ਨਹੀਂ ਪਹੁੰਚੀ। ਤੇ ਤੁਸੀਂ ਕੀ ਚਾਹੁੰਦੇ ਹੋ ਕਿ ਇਹ ਬੰਨ ਬਣਾਇਆ ਜਾਏ ਇੱਥੇ ਕਿ ਜਾਂ ਇਸ ਤਰ੍ਹਾਂ ਰਵੇ?
ਬੰਨ ਬਣਾਇਆ ਜਾਏ, ਨਹੀਂ, ਬੰਨ ਬਣਾਇਆ ਜਾਏ।
ਬਣਾਇਆ ਜਾਵੇ,
ਹਾਂਜੀ, ਫਿਰ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਏ।
ਫਿਰ ਬਚਾਅ ਹੋ ਸਕਦਾ, ਫਿਰ ਇਸ ਇਲਾਕੇ ਦਾ ਬਚਾਅ ਹੋ ਸਕਦਾ।
ਹਾਂਜੀ ਹਾਂਜੀ।
ਠੀਕ ਹੈ। ਸੋ ਇਹ ਲੋਕਲ ਸੀ ਇੱਥੋਂ ਦੇ ਤਾਸ ਤੋਂ। ਇਹ ਦੇਖ ਸਕਦੇ ਹੋ ਪਿੰਡ ਤਾਸ਼ ਹੈਗਾ, ਇਹ ਤੁਸੀਂ ਹੈਗੀ ਹੈ। ਬਦ ਤੋਂ ਬੱਤਰ ਹਾਲਾਤ ਇੱਧਰ ਦੇ ਬਣੇ ਹੋਏ ਨੇ। ਇਸ ਪਾਸੇ ਸਾਰੀਆਂ ਫਸਲਾਂ ਹੈਗੀਆਂ ਤੇ ਕੁਝ ਘਰ ਵੀ ਹੈਗੇ। ਇਹ ਦੇਖ ਸਕਦੇ ਹੋ ਤੁਸੀਂ ਨਜ਼ਦੀਕ ਹੈ ਜਿਹੜਾ ਕੇਲਿਆਂ ਦੇ ਪੇੜ ਦਿਖਾਈ ਦੇ ਰਿਹਾ। ਇਹਦੇ ਥੱਲੇ ਇੱਕ ਤੁਹਾਨੂੰ ਜਿਹੜਾ ਟਰੈਕਟਰ ਵੀ ਦਿਖਾਈ ਦੇ ਰਿਹਾ ਹੋਗਾ, ਇੰਜਨ ਵਗੈਰਾ ਦਿਖਾਈ ਦੇ ਰਿਹਾ। ਇਹ ਸਾਰਾ ਪਾਣੀ ਦੇ ਚਪੇਟ ਵਿੱਚ ਆ ਚੁੱਕੇ ਆ।
ਇਹ ਦੇਖੋ, ਇਹ ਜੋ ਪਪੂਲਰ ਲੱਗਿਆ, ਇਹ ਸਾਰਾ ਇਹ ਪਾਣੀ ਨਾਲ ਭਰਿਆ ਹੋਇਆ ਹੈ। ਇਹ ਇਲਾਕਾ ਪੂਰਾ ਪਾਣੀ, ਇਹ ਪਿੰਡ ਹੈਗਾ ਹੈ। ਉਹ ਪਿੱਛੇ ਦੇਖੋ ਘਰ ਦਿਖਾਈ ਦੇ ਰਿਹਾ, ਉਹ ਘਰਾਂ ਦੇ ਨਾਲ ਬਿਲਕੁਲ ਪਾਣੀ, ਅਜੇ ਤੱਕ ਪਾਣੀ ਜਿਹੜਾ ਭਰਿਆ ਹੋਇਆ। ਇਹ ਜਿੰਨੇ ਵੀ ਤੁਸੀਂ ਪਸ਼ੂ ਦੇਖ ਰਹੇ ਹੋ, ਇਹ ਸਾਰੇ ਦੇ ਸਾਰੇ, ਕਿਉਂਕਿ ਘਰਾਂ ਵਿੱਚ ਜਿਹੜਾ ਪਾਣੀ ਜਾ ਪਹੁੰਚਿਆ ਔਰ ਇਹ ਸੁਰੱਖਿਅਤ ਜਗ੍ਹਾ ਹੈ, ਦੇਖਿਆ ਕਿ ਉੱਚੀ ਜਗ੍ਹਾ ਹੈਗੀ ਹੈ, ਇੱਥੇ ਥੋੜ੍ਹੇ ਪਸ਼ੂ ਜਿਹੜੇ ਆ ਉਹ ਸੁਰੱਖਿਅਤ ਰਹਿ ਸਕਦੇ ਆ। ਇਸ ਕਰਕੇ ਇੱਧਰ ਇਹਨਾਂ ਨੇ ਇਹ ਪਸ਼ੂ ਵਗੈਰਾ ਆਪਣੇ ਜਿਹੜੇ ਉਹ ਸ਼ਿਫਟ ਕੀਤੇ ਆ। ਹਾਂਜੀ, ਨਹੀਂ, ਰਾਸ਼ਨ ਹੈਗਾ, ਉਹ ਆਪਣੇ ਲੰਗਰ ਹੈਗਾ। ਹਾਂਜੀ, ਆਪਣੇ ਇਹੀ ਪਿੰਡ ਹੈਗਾ ਤੁਹਾਡਾ?
ਹਾਂਜੀ।
ਅੱਛਾ, ਇਹ ਜਿੱਦਣ ਇੱਥੇ ਪਾਣੀ ਆਇਆ, ਤੇ ਉਹਦੀ ਤੁਹਾਨੂੰ ਪਹਿਲੇ ਕੋਈ ਸੂਚਨਾ ਮਿਲੀ ਤੁਹਾਨੂੰ?
ਹਾਂਜੀ, ਨਹੀਂ, ਕੋਈ ਸੂਚਨਾ ਨਹੀਂ।
ਕੋਈ ਸੂਚਨਾ ਨਹੀਂ ਮਿਲੀ?
ਕੋਈ ਪਤਾ ਨਹੀਂ।
ਅੱਛਾ, ਮਤਲਬ ਯਕਦਮ ਹੀ ਪਾਣੀ ਆ ਗਿਆ?
ਯਕਦਮ ਹੀ ਪਾਣੀ ਆ ਗਿਆ। ਪਹਿਲਾਂ ਤਾਂ ਦਰਿਆ ਦੇ ਵਿੱਚ ਪਾਣੀ ਸੀ।
ਜੀ, ਜੀ।
ਤੇ ਮੁੜ ਕੇ ਤੇ ਫਿਰ ਆਹ ਜਿੱਥੇ ਆਹ ਮਿੱਟੀ ਇੱਥੇ ਪਾਈ ਮੁੜ ਕੇ ਫਿਰ।
ਅੱਛਾ, ਇਹ ਮਿੱਟੀ ਤੁਸੀਂ ਆਪਣੇ ਪਿੰਡ ਵਾਲਿਆਂ ਪਾਈ?
ਪਿੰਡ ਨੇ ਪਾਈ।
ਦੇਖੋ।
ਅੱਗੇ ਰੈਂਪ ਆ, ਉੱਥੇ ਵੀ ਫਿਰ ਪਾਈ, ਉੱਥੋਂ ਵੀ ਟੁੱਟਦਾ ਸੀ।
ਹਾਂ, ਮੈਂ ਦੇਖਿਆ, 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 ਮੁੰਡਾ ਕਹਿ ਰਿਹਾ ਸੀ ਜੀ।
ਜਿੱਥੇ ਮਿੱਟੀ ਉੱਥੇ
ਪਾਣੀ ਆ ਰਿਹਾ।
ਤੇ ਇੱਥੋਂ ਤੱਕ ਕਹਿ ਰਿਹਾ ਪਾਣੀ ਆਇਆ ਹੋਇਆ ਸੀ।
ਪਾਣੀ ਆਇਆ ਸੀ, ਜੇ ਮਿੱਟੀ ਨਹੀਂ ਪਾਉਂਦੇ ਤੇ ਇੱਥੇ
ਇਹ ਪਾਣੀ ਜਾ ਸਕਦਾ, ਉੱਥੋਂ ਵੀ ਜਾ ਸਕਦਾ।
ਇੱਧਰ ਨੂੰ ਜਾ ਸਕਦਾ ਸੀ। ਆਹ ਪਾਣੀ ਜਿਹੜਾ ਆਇਆ, ਉਹ ਉੱਪਰੋਂ ਦੀ ਆਇਆ?
ਹਾਂਜੀ, ਇਹ ਉੱਪਰੋਂ ਆਇਆ।
ਇਹ ਜਿਹੜਾ ਪਾਣੀ ਘਰਾਂ 'ਚ ਵੜਿਆ, ਇਹ ਉਹ ਦੂਸਰੇ ਪਾਸਿਓਂ ਜਿਹੜਾ ਪਾਣੀ ਆਇਆ।
ਘੁੰਮ ਕੇ, ਘੁੰਮ ਕੇ, ਘੁੰਮ ਕੇ।
ਉਹ ਤੁਸੀਂ ਉੱਥੋਂ ਤੱਕ ਨਾ, ਤੇ ਫਿਰ ਉਹ ਜਿਹੜਾ ਮਾਖਣ ਪੁਰ ਦਾ ਇਲਾਕਾ, ਉਹ ਡਾਊਨ ਆ ਥੋੜ੍ਹਾ, ਸਕੂਲ ਚੋਂ ਪਾਣੀ ਵੜ ਕੇ ਨਾ, ਫਿਰ ਇੱਧਰ ਆ ਜਾਂਦਾ, ਫਿਰ ਇਹ ਸਾਈਡ ਸਾਰੀ।
ਜੀ, ਜੀ। ਤੁਸੀਂ ਸ਼ਾਸਨ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਇਹੋ ਕਹਿੰਦੇ ਵੀ ਚਲੋ ਸਾਡੀ ਦੇਖ ਰੇਖ ਹੁੰਦੀ ਰਵੇ ਤੇ ਚਲੋ ਬੰਦਾ।
ਇਹ ਧੁੱਸੀ ਦੇ ਬਾਰੇ ਤੁਹਾਡਾ ਕੀ ਕਹਿਣਾ?
ਧੁੱਸੀ ਬਾਰੇ ਇਹੋ ਹੀ ਆ ਵੀ ਇਹਦੀ ਪਕਿਆਈ ਹੋ ਜੇ ਤੇ ਬਹੁਤ ਵਧੀਆ, ਇਹਦੀ ਮਿੱਟੀ ਮੁੱਟੀ ਪੈ ਜੇ।
ਕਿੰਨਾ ਚਿਰ ਹੋਇਆ ਧੁੱਸੀ ਨੂੰ ਬਣਿਆ ਨੂੰ?
ਇਹ ਧੁੱਸੀ ਬਣੇ ਨੇ 55 ਸਾਲ ਹੋ ਗਏ।
55 ਸਾਲ ਹੋ ਗਿਆ ਧੁੱਸੀ ਨੂੰ ਬਣਿਆ। ਉਹਦੇ ਬਾਅਦ ਇਹਦੇ ਵੀ ਕੋਈ ਮਤਲਬ ਕਿ ਇਹਦੀ ਰਿਪੇਅਰ ਵਗੈਰਾ ਨਹੀਂ ਹੋਈ? ਅਗਰ ਧੁੱਸੀ ਜਾਂ ਇਹ ਅੱਛੀ ਕੰਡੀਸ਼ਨ ਦੇ ਵਿੱਚ ਹੁੰਦੀ ਤੇ ਫਿਰ ਇਹ ਪਾਣੀ ਦੇ ਘੱਟ ਚਾਂਸ ਸੀ ਕਿਤੇ ਨਾਲ। ਠੀਕ ਹੈ।
ਹਾਂਜੀ, ਇਹ ਧੁੱਸੀ ਨੇ ਸਾਨੂੰ ਬਚਾਇਆ ਜੀ।
ਠੀਕ ਹੈ।
ਇੱਧਰ ਤੇ ਪਾਣੀ ਬਹੁਤ ਸੀ ਸਾਰਾ, ਇਹ ਤੇ ਸਾਰੇ ਗਲੀਆਂ ਗੁਲੀਆਂ ਸਭ ਨੀਵੇਂ ਨੀਵੇਂ ਮਕਾਨ ਆ ਜਿਹੜੇ, ਉਹ ਅੰਦਰ ਪਾਣੀ ਵੜ ਗਿਆ, ਤੂੜੀਆਂ ਲੋਕਾਂ ਦੀਆਂ ਖਰਾਬ।
ਹਾਂ, ਹਾਂ। ਤੁਹਾਡਾ ਮਤਲਬ ਨੁਕਸਾਨ ਵਗੈਰਾ ਕਿੰਨਾ ਕੁ ਹੋਇਆ?
ਨੁਕਸਾਨ ਉਹ ਤੇ ਫਸਲ ਫੁਸਲ।
ਫਸਲ ਦੀ ਨੁਕਸਾਨ।
ਸਾਰੀ ਬਰਬਾਦ।
ਤੇ ਮੈਂ ਇੱਥੇ ਉਹ ਵੀ ਦੇਖਿਆ ਕਿ ਕਈ ਕਹਿ ਰਹੇ ਕਿ ਸਾਡਾ ਪੂਰਾ ਜਿਹੜਾ ਸਾਲ ਦਾ ਰਾਸ਼ਨ ਜਿਹੜਾ ਚਾਵਲ ਵਗੈਰਾ, ਕਣਕ ਵਗੈਰਾ, ਉਹ ਸਾਰੇ ਖਰਾਬ ਹੋ ਗਏ।
ਹੋ ਗਈ, ਖਰਾਬ ਹੋ ਗਈ। ਖਰਾਬ ਹੋ ਗਈ।
ਹੈ ਨਾ?
ਹਾਂਜੀ।
ਤੇ ਰਾਸ਼ਨ ਇਸ ਵੇਲੇ ਮਿਲ ਰਿਹਾ ਤੁਹਾਨੂੰ ਗੌਰਮੈਂਟ ਦਾ?
ਹਾਂਜੀ।
ਗੌਰਮੈਂਟ ਤੋਂ?
ਕੋਹ ਆਂਡੇ ਦਾ, ਕੋਹ ਕੱਚਾ ਪੱਕੇ ਦਾ ਰਾਸ਼ਨ ਵੀ ਬਣਿਆ ਬਣਾਇਆ ਵੀ।
ਬਣਿਆ ਬਣਾਇਆ ਦਾ। ਨਹੀਂ, ਕੱਚਾ ਜਿਹੜਾ ਗੌਰਮੈਂਟ ਤੁਹਾਨੂੰ ਰਾਸ਼ਨ ਦੇ ਰਹੀ ਹੈ, ਉਹ ਕਿੰਨਾ ਮਿਲ ਰਿਹਾ?
ਹਾਂਜੀ।
ਇੱਕ ਦੋ ਵਾਰੀ ਆਏ ਲੈ ਕੇ।
ਇੱਕ ਦੋ ਵਾਰੀ ਆਏ।
ਕਿੰਨੀ ਕੁ ਮਾਤਰਾ 'ਚ ਮਿਲ ਰਿਹਾ?
ਕਟਾਰੂ ਚੱਕ ਵਾਲੇ ਆਪ ਹੀ ਆਏ ਸੀ ਲੈ ਕੇ, ਤੇ ਉਹ ਗੁਰਦੁਆਰੇ ਉਹਨਾਂ ਫੋਨ ਅਲਾਟਮੈਂਟ ਕਰਕੇ ਨਾ, ਇੱਕ ਇੱਕ ਤੋੜਾ ਉਹਨਾਂ ਜਿਹੜਾ ਕੋਈ ਘਰ ਦਾ ਸਮਾਨ, ਹਲਦੀ, ਮਿਰਚਾਂ, ਲੂਣ ਲੈਣ।
ਉਹਦੇ ਨਾਲ ਕਿੰਨੇ ਕਿੰਨੇ ਦਿਨ ਦਾ ਗੁਜ਼ਾਰਾ ਹੋਏਗਾ?
ਹਫ਼ਤੇ ਕੁ ਦਾ ਹੈ ਜੀ।
ਹਫ਼ਤੇ ਕੁ ਦਾ। ਤੇ ਇੱਥੇ ਤੇ ਅਸੀਂ ਦੇਖ ਰਹੇ ਹਾਂ ਕਿ ਜ਼ਖਮ ਤੇ ਬੜੇ ਵੱਡੇ ਹੈਗੇ ਆ, ਹਾਂਜੀ, ਲੇਕਿਨ ਮਲਮ ਜਿਹੜੀ ਉਹ ਦਿਖਾਈ ਨਹੀਂ ਦੇ ਰਹੀ ਹੈ।
ਦਿਖਾਈ ਨਹੀਂ ਦੇ ਰਹੀ।
ਠੀਕ ਹੈ, ਅਸੀਂ ਜਿਸ ਤਰ੍ਹਾਂ ਇਹ ਹਾਲਾਤ ਦੇਖੇ ਆ ਇਸ ਏਰੀਏ ਦੇ, ਬਹੁਤ ਵੱਡੇ ਜ਼ਖਮ ਹੈਗੇ ਆ, ਦੁੱਖ ਹੋ ਰਿਹਾ ਸਾਨੂੰ।
ਇਹ ਟਰਾਲੀ ਜਿੱਥੋਂ ਤੁਸੀਂ ਪਿੱਛੋਂ ਲੈ ਕੇ ਆਏ ਨੀ?
ਜੀ, ਜੀ।
ਇਹ ਵੀ ਇਹ ਰਸਤੇ 'ਚ ਪਾੜ ਪੈ ਗਏ ਨੇ ਦੋ ਜਗ੍ਹਾ, ਫਿਰ ਪੱਥਰ ਪੁੱਥਰ ਪਾ ਕੇ।
ਹਾਂ, ਹਾਂ, ਦੇਖੇ, ਦੇਖਿਆ, ਹਾਂ, ਪਾੜ ਪੈ ਗਏ, ਪਾੜ ਪੈ ਗਏ।
ਜਾ ਨਹੀਂ ਸਕਦਾ, ਦੋ ਤਿੰਨ।
ਪਿੰਡ 'ਚ ਵੀ ਬੜੇ ਲੋਕੀ ਬਾਹਰੋਂ ਮੁੜ ਜਾਂਦੇ ਨੇ, ਕਹਿੰਦੇ ਆਣਾ ਕਿੱਦਾਂ ਜੀ।
ਹਾਂ, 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 ਹਾਂ।
ਹਾਂਜੀ।
ਨਹੀਂ, ਅਸੀਂ ਵੀ ਪਹੁੰਚਣ ਦੀ ਕੋਸ਼ਿਸ਼ ਕੀਤੀ ਪਹਿਲੇ, ਲੇਕਿਨ ਨਹੀਂ ਆ ਪਾਏ ਅੱਗੇ, ਪਾਣੀ ਹੈਗਾ ਸੀ ਨਾ।
ਬਹੁਤ ਬਹੁਤ ਤੁਹਾਡਾ ਸ਼ੁਕਰੀਆ ਪਰਮਾਤਮਾ।
ਔਰ ਉਧਰ ਪੂਰਾ ਜਿਹੜਾ ਹੈਗਾ ਸੀ, ਇੰਨਾ ਲੱਕ ਲੱਕ ਪਾਣੀ ਆਇਆ ਮਾਖਣ ਪੁਰ ਸਾਈਡ ਵੀ ਸੜਕ ਦੇ ਵਿੱਚ।
ਹਾਂਜੀ।
ਉਧਰ ਵੀ ਪਾਣੀ ਨਾਲ ਜਿਹੜਾ ਜਲ ਥਲ ਹੋਇਆ ਜੀ।
ਆਪਣੇ ਸਾਰੇ ਪਾਣੀ ਵੜ ਗਿਆ ਸੀ ਨਾ ਸਾਰਾ ਹੀ।
ਇਹ ਤੁਸੀਂ ਦੇਖ ਰਹੇ ਹੋ ਕਿ
ਫੁੱਟ ਫੁੱਟ ਪਾਣੀ ਹੋ ਗਿਆ ਜੀ।
ਇਹ ਸਮਾਜਿਕ ਸੇਵਾ ਕਰ ਰਹੀਆਂ ਸਮਾਜਿਕ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ ਸੇਵਾ ਕਰ ਰਹੀਆਂ, ਲੰਗਰ ਲੈ ਕੇ ਇੱਥੇ ਆ ਰਹੀਆਂ ਨੇ, ਰਾਸ਼ਨ ਵੀ ਵੰਡ ਰਹੀਆਂ ਨੇ ਔਰ ਰਾਸ਼ਨ ਵੀ ਲੈ ਕੇ, ਪੱਕਾ ਰਾਸ਼ਨ ਵੀ ਔਰ ਲੰਗਰ ਵੀ ਲੈ ਕੇ ਇੱਥੇ ਪਹੁੰਚ ਰਹੀਆਂ ਨੇ। ਔਰ ਅਸੀਂ ਬਹੁਤ ਬਹੁਤ ਧੰਨਵਾਦ ਕਰਨੇ ਹਾਂ ਇਹਨਾਂ ਸਮਾਜਿਕ ਸਮਾਜ ਸੇਵੀ ਸੰਸਥਾਵਾਂ ਦਾ, ਜੋ ਅੱਜ ਇਸ ਵੇਲੇ ਜਿਹੜੇ ਮੁਸੀਬਤ ਦੇ ਵਿੱਚ ਲੋਕ ਹੈਗੇ ਆ, ਇਹਨਾਂ ਦੀ ਮਦਦ ਦੇ ਵਿੱਚ ਜਿਹੜੇ ਆ ਹਰ ਸੰਭਵ ਪ੍ਰਯਾਸ ਕਰ ਰਹੇ ਆ। ਪਰ ਅੱਗੇ ਅਸੀਂ ਇਹ ਚਾਹੁੰਦੇ ਹਾਂ ਕਿ ਸਰਕਾਰ ਦੇ ਕੋਲੋਂ ਕਿ ਇਹ ਜਿਹੜੇ
ਇੱਧਰੋਂ ਚੱਲ ਜੂਗਾ ਰੋਡ।
ਲੋਕ ਹੈਗੇ ਆ ਇਸ ਵੇਲੇ, ਇਹ ਬਿਲਕੁਲ ਜਿਹੜੇ ਉੱਜੜ ਪੁੱਜੜ ਚੁੱਕੇ ਆ ਔਰ ਇਹਨਾਂ ਵਾਸਤੇ ਸਪੈਸ਼ਲ ਪੈਕੇਜ ਔਰ ਉਹ ਸੈਂਟਰ ਗਵਰਨਮੈਂਟ ਵੀ ਔਰ ਸਟੇਟ ਗਵਰਨਮੈਂਟ ਵੀ ਇਹ ਪ੍ਰਯਾਸ ਕਰੇਗੇ ਕਿ ਇਹਨਾਂ ਦਾ ਦੁਬਾਰਾ ਜਿਹੜਾ ਬਿਲਕੁਲ ਜਿਹੜਾ ਆ ਪਾਰਦਰਸ਼ੀ ਦਰਸ਼ਤਾ ਦੇ ਨਾਲ ਇਹਨਾਂ ਦਾ ਸਰਵੇ ਕੀਤਾ ਜਾਏ ਔਰ ਜਿੰਨਾ ਜਿੰਨਾ ਇਹਨਾਂ ਦਾ ਮੁਆਵਜ਼ਾ ਬਣਦਾ ਹੈ ਔਰ ਇਹਨਾਂ ਨੂੰ ਮੁਆਵਜ਼ਾ ਜਿਹੜਾ ਹੈ ਉਹ ਦਿੱਤਾ ਜਾਏ, ਤਾਂ ਕਿ ਇਹ ਪਰਿਵਾਰ ਵੀ ਜਿਹੜਾ ਦੁਬਾਰਾ ਆਪਣੇ ਪੈਰਾਂ ਦੇ ਉੱਤੇ ਆ ਸਕਣ। ਬਾਪੂ ਖੜਿਆ ਗਿਆ। ਸਤਿ ਸ਼੍ਰੀ ਅਕਾਲ ਬਾਪੂ ਜੀ, ਹੋਰ ਸੁਣਾਓ, ਹੋਰ ਘਰਾਂ 'ਚ ਪਾਣੀ ਪੂਣੀ ਬਹੁਤ ਆਇਆ? ਅੱਛਾ, ਠੀਕ। ਹਾਂਜੀ, ਜ਼ਮੀਨਾਂ ਜਮੂਨਾਂ?
ਜ਼ਮੀਨ ਦਾ ਬੜਾ ਦੇਖਾਂ ਜਾ ਪਾਣੀ
ਪਾਣੀ 'ਚ ਅਜੇ ਤੱਕ?
ਪਾਣੀ ਤਾਰੀ ਫਿਰ ਆਪੇ ਪਿੰਡ ਭਰ ਗਿਆ ਨਾ, ਸਾਡੀ ਜ਼ਮੀਨ ਕਰ ਲੈਣੇ।
ਠੀਕ ਹੈ। ਸੋ ਦੇਖ ਰਹੇ ਹੋ ਤੁਸੀਂ ਲੋਕਲ ਇੱਥੋਂ ਦੇ, ਜਿਨ੍ਹਾਂ ਦੀਆਂ ਜ਼ਮੀਨਾਂ ਜਿਹੜੀਆਂ ਪੂਰੀ ਤਰ੍ਹਾਂ ਜਿਹੜੀਆਂ ਪਾਣੀ ਦੇ ਵਿੱਚ ਜਿਹੜੀਆਂ ਉਹ ਡੁੱਬ ਚੁੱਕੀਆਂ ਨੇ। ਬਹੁਤ ਮਾੜੇ ਹਾਲਾਤ ਨੇ। ਅਲੱਗ-ਅਲੱਗ ਸੰਸਥਾਵਾਂ ਪ੍ਰਯਾਸ ਕਰ ਰਹੀਆਂ ਨੇ ਇੱਧਰ, ਜਿੱਥੋਂ ਤੱਕ ਉਹਨਾਂ ਨੂੰ ਕੋਲ ਯੋਗ ਸੇਵਾ ਹੋਵੇ। ਇਹ ਘਰਾਂ ਦੇ ਵਿੱਚ ਥੋੜ੍ਹੀ ਜਿਹੀ ਗੱਲਬਾਤ ਕਰਾਂਗੇ।
ਨਹੀਂ, ਨਹੀਂ, ਉਧਰ ਚੱਲ, ਮੈਂ ਗੱਡੀ।
ਲੈ, ਕੁੜੀ ਕਿੱਥੇ ਗਈ ਆ? ਭੂਆ ਵੱਲ ਨੂੰ।
ਪਾਣੀ ਦੇ ਦੇ।
ਲੈ ਮੈਂ ਪਿਲਾਨੀ ਪਾਣੀ, ਲੈ, ਲੈ ਜਾ ਸੂਟ।
ਆਓ ਜੀ, ਆਓ।
ਪਾਪਾ ਜੀ, ਤੁਸੀਂ ਜਿਸ ਤਰ੍ਹਾਂ ਹੁਣ ਤੁਹਾਡੇ ਹਾਲਾਤ ਦੇਖੇ, ਬੜੇ ਮਾੜੇ ਹਾਲਾਤ ਆ ਗਏ ਇੱਧਰ, ਫਸਲਾਂ ਵੀ ਡੁੱਬ ਚੁੱਕੀਆਂ, ਰਾਸ਼ਨ ਵੀ, ਦਾਣੇ ਵੀ ਜਿਹੜੇ ਆ ਉਹ ਦੇਖੇ ਕਈਆਂ ਦੇ ਬਰਬਾਦ ਹੋ ਗਏ ਆ, ਘਰਾਂ ਦੇ ਵਿੱਚ ਜਿਹੜੇ ਕੋਲਾਂ ਦੇ ਵਿੱਚ ਦਾਣੇ ਪਏ ਹੁੰਦੇ ਆ। ਤੇ ਹੁਣ ਤੁਸੀਂ ਕੀ ਸ਼ਾਸਨ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਦੇਖੋ ਜੀ, ਨਾ ਸਾਡੇ ਕੋਲ ਬੀਜ ਰਿਹਾ, ਨਾ ਸਾਡੇ ਕੋਲ ਖਾਦ ਰਹੀ ਹੈ।
ਜੀ।
ਅਸੀਂ ਸਰਕਾਰ ਨੂੰ ਇਹ ਚਾਹੁੰਦੇ ਹਾਂ ਕਿ ਸਾਨੂੰ ਬੀਜ ਖਾਦ ਹੋ ਜੇ।
ਜੀ।
ਤੇ ਡੰਗਰਾਂ ਦਾ ਚਾਰਾ ਮਿਲ ਜੇ।
ਜੀ।
ਜੇ ਜ਼ਿਆਦਾ ਸਰਕਾਰ ਦੇ ਸਕਦੀ ਹੈ ਤੇ ਸਾਨੂੰ ਸੁੱਕੇ ਰਾਸ਼ਨ ਦਾ ਜਿਹੜਾ ਪਿੰਡ ਵਿੱਚ ਹੋਵੇ।
ਸੁੱਕਾ ਰਾਸ਼ਨ ਚਾਹੀਦਾ। ਤੇ ਇਸ ਵੇਲੇ ਤੁਹਾਡੇ ਕੋਲ ਕਿੰਨਾ ਕੁ ਸੁੱਕਾ ਰਾਸ਼ਨ ਪਹੁੰਚਿਆ ਹੈ ਸਰਕਾਰ ਦੀ ਤਰਫੋਂ?
ਦੇਖੋ, ਕਈ ਇਸ ਤਰ੍ਹਾਂ ਦੀ ਕਈਆਂ ਸ਼ਖਸਾਂ ਕੋਲ ਚਾਰ ਹੈ, ਕਈਆਂ ਕੋਲ ਦੋ ਹੈ, ਕਈਆਂ ਕੋਲ ਇੱਕ ਹੈ।
ਜੀ।
ਦੇਖੋ, ਜਿਹੜਾ ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਮੌਕੇ ਦਾ ਜਿਹੜਾ ਚਲਾ ਜਾਂਦਾ, ਉਹ ਲੈ ਆਉਂਦਾ, ਜਿਹੜਾ ਮੌਕੇ ਤੋਂ ਬੇਮੌਕਾ ਹੋ ਜਾਂਦਾ, ਉਹ ਚਲਾ ਜਾਂਦਾ।
ਮਤਲਬ ਕੋਈ ਸਿਸਟਮ ਨਹੀਂ ਹੈ?
ਕੋਈ ਸਿਸਟਮ ਨਹੀਂ।
ਸਿਸਟਮ ਨਹੀਂ ਹੈ ਵੀ ਹਰ ਘਰ ਨੂੰ ਜਿਹੜਾ ਸਪੈਸ਼ਲੀ ਜਿਹੜਾ ਉਹ ਦਿੱਤਾ ਜਾਵੇ।
ਨਹੀਂ, ਨਹੀਂ ਜੀ, ਲਾਈਨ ਬਣਾ ਕੇ ਹਰ ਘਰ ਨੂੰ ਥੋੜ੍ਹਾ ਜਿਹਾ ਥੋੜ੍ਹਾ ਬਹੁਤਾ ਮਿਲਿਆ, ਉਹ ਨਹੀਂ।
ਜੀ। ਜੀ, ਜੀ, ਜੀ।
ਹਾਂਜੀ। ਔਰ ਸਾਨੂੰ ਇਹੋ ਸਰਕਾਰ ਦੀ ਮੰਗ ਹੈ ਕਿ ਸਾਨੂੰ ਬੀਜ ਖਾਦ ਮਿਲ ਜਾਏ ਤੇ ਸਾਨੂੰ ਬਾਕੀ ਜਿਹੜਾ
ਜੇ ਮਿਲੇ ਤਾਂ ਸਾਰਿਆਂ ਨੂੰ ਮਿਲੇ।
ਜੀ।
ਪੱਠੇ ਦੀ ਤੇ ਸਰਕਾਰ ਜਿਹੜੀ ਹੈ ਇੱਕ ਵੱਢਿਓਂ ਥੋੜ੍ਹਾ ਦੇਣ, ਬਹੁਤਾ ਦੇਣ, ਸਾਰਿਆਂ ਨੂੰ ਦੇ।
ਨਾ ਮਿਲੇ ਤੇ ਕਿਸੇ ਨੂੰ ਨਾ ਮਿਲੇ।
ਜੀ, ਜੀ।
ਇਹ ਇੱਕ ਜਿਹੜਾ 10 ਲੈ ਜਾਂਦਾ, ਦੂਸਰਾ ਜਿਹੜਾ ਇੱਕ ਨਹੀਂ ਮਿਲ ਜਾਂਦਾ। ਇੱਥੋਂ ਬੰਦੇ ਜਿਹੜੇ ਆ ਸੜਕ ਦੇ ਉੱਤੇ ਗਏ ਆ, ਸਾਰਾ ਪਿੰਡ ਉੱਥੋਂ ਖਾਲੀ ਮੁੜ ਗਿਆ, ਗੱਡੀ ਲੱਗੀ। ਦੇਖੋ, ਨੁਕਸਾਨ ਤਾਂ ਤੁਸੀਂ ਦੇਖੋ ਤਾਂ ਸਾਰਿਆਂ ਦਾ ਹੋਇਆ। ਹਰ ਇੱਕ ਨੂੰ ਲੋੜ ਹੈ।
ਜੀ, ਜੀ।
ਪੈਸਾ ਵੀ ਕਿਸੇ ਕੋਲ ਨਹੀਂ ਰਿਹਾ, ਦਿਹਾੜੀਦਾਰ ਦੀ ਜਿਹੜੀ ਆ ਦਿਹਾੜੀ ਹੈ ਬਿਲਕੁਲ ਨਹੀਂ, ਖਾਸ ਕਰਕੇ ਸਾਡਾ ਪਿੰਡ ਮਜ਼ਦੂਰਾਂ ਦੇ ਵਿੱਚ। ਨੌਕਰੀ ਪੇਸ਼ੇ ਇੱਕ ਵੀ ਸਾਡੇ
ਇੱਥੇ ਆਪਣੇ ਨੌਕਰੀ ਪੇਸ਼ੇ ਵਾਲਾ ਕੋਈ ਵੀ ਨਹੀਂ ਹੈ?
ਕੋਈ ਨਹੀਂ ਹੈ। ਮਾੜੀ ਮੋਟੀ ਕਿਸੇ ਨੇ ਕੋਈ ਬਾਹਰ ਅੰਦਰ ਦਿਹਾੜੀ ਦੂੜੀ ਲਾਉਂਦਾ ਨਹੀਂ।
ਦੋ ਬੰਦੇ ਮੁਲਾਜ਼ਮ ਹੁੰਦੇ ਸਾਰੇ ਪਿੰਡ।
ਤੇ ਸਾਰੇ ਪਿੰਡ 'ਚ ਦੋ ਬੰਦੇ ਮੁਲਾਜ਼ਮ ਹੈਗੇ।
ਮੁਲਾਜ਼ਮ ਹੈ।
ਔਰ ਜ਼ਮੀਨਾਂ ਕਿੰਨੇ ਕੁ ਬੰਦਿਆਂ ਕੋਲ ਇੱਥੇ?
ਜ਼ਮੀਨ ਇਹੋ ਹੀ ਦੋ ਦੋ, ਕਿਸੇ ਕੋਲ 2 ਕਿੱਲੇ, ਕਿਸੇ ਕੋਲ 4 ਕਿੱਲੇ।
ਉਹ ਵੀ ਜਿਹੜੀ ਪਾਣੀ 'ਚ ਆ ਗਈ ਹੈ।
ਉਹ ਵੀ ਸਾਰੀ ਪਾਣੀ
ਸਾਰੇ
ਪਾਣੀ 'ਚ ਆ ਗਈ।
ਸਾਰੀ ਪਾਣੀ ਦੇ ਵਿੱਚ ਹੈ।
ਜੀ।
ਤੇ ਉਹਨੂੰ ਅੱਗੇ ਬਿਜਾਈ ਦਾ ਵੀ ਜੇ ਸਾਨੂੰ ਨਹੀਂ ਹੈ ਆਸ ਵੀ ਸਾਡੀ ਹੋਏਗੀ।
ਫਸਲ ਬਰਬਾਦ ਹੈ।
ਹਾਂ, ਉਹ ਤੋਂ ਬਾਅਦ 'ਚ ਪਤਾ ਲੱਗੇਗਾ ਕਿ, ਹੈ ਨਾ?
ਪਾਣੀ ਉਤਰਨੇ ਵਿੱਚ।
ਹਾਂ, ਹਾਂ, ਹਾਂ।
ਅਜੇ ਪਾਣੀ ਸੁੱਕਦੇ ਤਾਂ ਘੱਟੋ ਘੱਟ 10-15 ਦਿਨ ਲੱਗ ਜਾਂਦੇ।
ਕੋਈ ਪਤਾ ਅਜੇ ਇਸ ਤਰ੍ਹਾਂ ਦੀ ਸਾਨੂੰ ਪ੍ਰੋਬਲਮ ਹੈ।
ਜੀ, ਜੀ, ਜੀ। ਸੋ ਦੇਖ ਰਹੇ ਹੋ ਕਿ ਇਹਨਾਂ ਦਾ ਦਰਦ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਛਲਕ ਰਿਹਾ ਕਿ ਸਭ ਕੁਝ ਜਿਹੜਾ ਬਰਬਾਦ ਹੋ ਚੁੱਕਾ ਹੈ।
ਹਾਂਜੀ।
ਔਰ ਸਰਕਾਰ ਕੋਲੋਂ ਇਹ ਮੰਗ ਕਰਦੇ ਆ ਕਿ ਸਾਨੂੰ ਜਿਹੜੇ ਖਾਸ ਕਰ ਜਿਸ ਤਰ੍ਹਾਂ ਅਗਲੀ ਬਿਜਾਈ ਆਣੀ ਹੈ, ਉਹਦੇ ਵਿੱਚ ਬੀਜ ਜਿਹੜੇ ਉਪਲਬਧ ਕਰਾਏ ਜਾਣ। ਇਸ ਵੇਲੇ ਜਿਹੜੀ ਮੌਕੇ ਦੀ ਹੈਗੀ ਆ, ਉਹ ਕੋਈ ਜੋ ਇੱਥੇ ਰਾਸ਼ਨ ਵੰਡਿਆ ਰਿਹਾ ਖਾਸ ਕਰ ਸਰਕਾਰ ਦੀ ਤਰਫੋਂ, ਉਹਦੇ ਵਿੱਚ ਕੋਈ ਸਿਸਟਮ ਨਹੀਂ ਹੈਗਾ, ਕੋਈ ਚੈਨਲਾਈਜ਼ ਨਹੀਂ ਉਹਨੂੰ ਕੀਤਾ ਗਿਆ। ਕੋਈ ਲੈ ਜਾ ਰਿਹਾ, ਕੋਈ ਜਿਹੜਾ ਰਹਿ ਜਾ ਰਿਹਾ, ਕਿਉਂਕਿ ਜਿਹੜਾ ਪਰਿਵਾਰ ਅੱਗੇ ਪਿੱਛੇ ਕਿਤੇ ਆ ਗਿਆ, ਉਹਦੇ ਤੱਕ ਪਹੁੰਚ ਜਿਹੜੀ ਨਹੀਂ ਹੋ ਪਾ ਰਹੀ। ਦੂਸਰਾ, ਇਸ ਵੇਲੇ ਚਾਰੇ ਦੀ ਇਹਨਾਂ ਨੂੰ ਜਿਹੜੀ ਹੈ ਜ਼ਬਰਦਸਤ ਸਮੱਸਿਆ ਹੈਗੀ ਆ, ਔਰ ਚਾਰਾ ਵੀ ਜਿਹੜੇ ਅਸੀਂ ਕਹਿੰਦੇ ਹਾਂ ਕਿ ਸਰਕਾਰ ਇੱਧਰ ਜਿਹੜੇ ਚਾਰਾ ਵੀ ਮੁਹੱਈਆ ਕਰਾਏ। ਅਸੀਂ ਦੇਖ ਰਹੇ ਹਾਂ ਕਿ ਉਹਨਾਂ ਪਿੰਡਾਂ ਦੇ ਵਿੱਚ ਤੂੜੀ ਔਰ ਫੀਡ ਵਗੈਰਾ ਜਿਹੜੀ ਵੰਡੀ ਜਾ ਰਹੀ ਹੈ, ਜਿਨ੍ਹਾਂ ਵਿੱਚ ਹੜ੍ਹਾਂ ਦਾ ਕੋਈ ਵੀ ਪ੍ਰਕੋਪ ਨਹੀਂ ਹੋਇਆ, ਉਹਨਾਂ ਪਿੰਡਾਂ ਵਿੱਚ ਰਾਸ਼ਨ ਵੰਡਿਆ ਜਾ ਰਿਹਾ ਔਰ ਧੜੱਲੇ ਨਾਲ ਵੰਡਿਆ ਜਾ ਰਿਹਾ। ਲੇਕਿਨ ਜਿਹੜੇ ਪੀੜਤ ਪਰਿਵਾਰ ਹੈਗੇ ਆ, ਜਿਸ ਤਰ੍ਹਾਂ ਇਸ ਵੇਲੇ ਅਸੀਂ ਪਿੰਡ ਤਾਸ ਦੇ ਵਿੱਚ ਖੜ੍ਹੇ ਹਾਂ, ਇਹਨਾਂ ਤੱਕ ਜਿਹੜੀ ਆ ਉਹ ਰਾਹਤ ਸਮੱਗਰੀ ਜਿਹੜੀ ਆ ਸਹੀ ਤਰੀਕੇ ਦੇ ਨਾਲ ਨਹੀਂ ਪਹੁੰਚ ਰਹੀ। ਸ਼ੁਕਰੀਆ, ਧੰਨਵਾਦ ਤੁਹਾਡਾ।